ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਹਨਾਂ ਮੇਰੀਆਂ ਭੈਣਾਂ ਦੇ ਫੋਰਹੈਡ ਦੇ ਉੱਪਰ ਵੀ ਲਾਈਨਸ ਵਗੈਰਾ ਪੈਣੀ ਸ਼ੁਰੂ ਹੋ ਗਈਆਂ, ਜਾਂ ਬਹੁਤ ਜ਼ਿਆਦਾ ਹਲਕੀਆਂ ਲਾਈਨਾਂ ਜਾਂ ਬਹੁਤ ਜ਼ਿਆਦਾ ਗਹਿਰੀਆਂ ਲਾਈਨਾਂ, ਜਾਂ ਸਕਿਨ ਮੱਥੇ ਦੀ ਲੂਜ਼ ਹੋਣੀ ਸ਼ੁਰੂ ਹੋ ਗਈ ਹੈ, ਜਾਂ ਸਕਿਨ ਦੇ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ ਮੱਥੇ ਦੀ, ਤੇ ਅੱਜ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕੁਝ ਐਕਸਰਸਾਈਜ਼ ਤੇ ਕੁਝ ਪ੍ਰੈਸ਼ਰ ਪੁਆਇੰਟ, ਜਿਹਦੇ ਨਾਲ ਤੁਹਾਡੇ ਮੱਥੇ ਦੀ ਲਾਈਨਸ ਵਗੈਰਾ ਉਹਦੇ ਨਾਲ ਠੀਕ ਹੋਣਗੀਆਂ ਤੇ ਮੱਥੇ ਜਿਹੜੀ ਸਕਿਨ ਜਿਹੜੀ ਲੂਜ਼ ਹੋ ਰਹੀ ਹੈ ਉਹ ਵੀ ਸਹੀ ਹੋਊਗੀ ਉਹਦੇ ਨਾਲ, ਤੇ ਸਕਿ ਮੱਥੇ ਦੀ ਸਕਿਨ ਆ ਜਿਹੜੀ ਉਹ ਟਾਈਟ ਹੋਊਗੀ। ਜੇ ਕਈਆਂ ਦੇ ਨਾ ਫੇਸ ਫੇਸ ਦੀ ਸਕਿਨ ਤਾਂ ਟਾਈਟ ਹੁੰਦੀ ਆ ਤੇ ਉਹਦੇ ਪਰ ਮੱਥੇ ਦੀ ਜਿਹੜੀ ਸਕਿਨ ਆ ਉਹ ਲੂਜ਼ ਹੋ ਜਾਂਦੀ ਹੈ। ਕਈਆਂ ਦੀ ਏਜ ਵੀ ਛੋਟੀ ਹੁੰਦੀ ਹੈ ਤੇ ਸਕਿਨ ਵੀ ਟਾਈਟ ਹੁੰਦੀ ਹੈ ਫੇਸ ਦੀ, ਤੇ ਪਰ ਫਿਰ ਵੀ ਉਹਨਾਂ ਦੇ ਮੱਥੇ ਦੀ ਜਿਹੜੀ ਆ ਸਕਿਨ ਆ ਉਹ ਲੂਜ਼ ਹੋ ਜਾਂਦੀ ਹੈ ਤੇ ਹਲਕੀਆਂ ਲਾਈਨਾਂ ਸਟਾਰਟ ਹੋ ਜਾਂਦੀਆਂ ਪੈਣੀਆਂ, ਤੇ ਕਈਆਂ ਦੇ ਬਹੁਤ ਜ਼ਿਆਦਾ ਗਹਿਰੀਆਂ ਲਾਈਨਾਂ ਵੀ ਮੱਥੇ ਦੇ ਉੱਪਰ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਕਿਨ ਲੂਜ਼ ਹੋ ਕੇ ਇਕੱਠੀ ਹੋਣੀ ਸਟਾਰਟ ਹੋ ਜਾਂਦੀ ਹੈ। ਪੁਆਇੰਟ ਤੇ ਇਹ ਐਕਸਰਸਾਈਜ਼ ਆ, ਉਹਦੇ ਨਾਲ ਤੁਹਾਡੀ ਜਿਹੜੀ ਮੱਥੇ ਦੀ ਸਕਿਨ ਹੈ ਉਹ ਟਾਈਟ ਹੋਊਗੀ ਤੇ ਸਕਿਨ ਦੀਆਂ ਜਿਹੜੀਆਂ ਹਲਕੀਆਂ ਲਾਈਨਾਂ ਉਹ ਤਾਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਹੀ ਠੀਕ ਹੋ ਜਾਣਗੀਆਂ, ਤੇ ਥੋੜ੍ਹੀਆਂ ਜਿਹੀਆਂ ਗਹਿਰੀਆਂ ਲਾਈਨਾਂ ਉਹ ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਤੁਹਾਨੂੰ ਇਹ ਜਿਹੜੀ ਵੀ ਐਕਸਰਸਾਈਜ਼ ਆ ਤੇ ਇਹ ਜਿਹੜੇ ਪ੍ਰੈਸ਼ਰ ਪੁਆਇੰਟ ਇਹ ਤੁਹਾਨੂੰ ਰੈਗੂਲਰ ਹੀ ਕਰਨੇ ਪੈਣਗੇ। ਤੁਸੀਂ ਤੁਹਾਨੂੰ ਕਰਨਾ ਕੀ ਪੈਣਾ? ਉਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਲੈਣਾ ਪੈਣਾ ਇੱਕ ਆਇਲ, ਜਿਹੜਾ ਵੀ ਤੁਸੀਂ ਤੁਹਾਡੇ ਘਰੇ ਹੈਗਾ, ਜਾਂ ਨਾਰੀਅਲ ਤੇਲ ਤੁਹਾਡੇ ਕੋਲ ਹੈਗਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਬਦਾਮ ਰੋਗਨ ਤੁਹਾਡੇ ਕੋਲ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਜਾਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਆਇਲ ਬਣਾਉਣਾ ਦੱਸਿਆ ਸੀਗਾ, ਤੁਸੀਂ ਉਹ ਆਇਲ ਬਣਾ ਕੇ ਵੀ ਆਪਦੇ ਫੇਸ ਦੇ ਉੱਪਰ ਵੀ ਯੂਜ਼ ਕਰ ਸਕਦੇ ਹੋ। ਉਹਨਾਂ ਨਾਲ ਤੁਹਾਡੀ ਸਕਿਨ ਟਾਈਟ ਵੀ ਹੋਊਗੀ, ਸਕਿਨ ਬ੍ਰਾਈਟ ਹੋਊਗੀ, ਸਕਿਨ ਲਿਫਟ ਹੋਊਗੀ, ਫਾਈਨ ਲਾਈਨਸ ਰਿੰਕਲਸ ਉਹਦੇ ਨਾਲ ਜਾਣਗੀਆਂ ਜਾਣਗੇ, ਤੇ ਉਹਦੇ ਨਾਲ ਜਿਹੜੇ ਤੁਹਾਡੇ ਵੀ ਅੱਖਾਂ ਨੀਚੇ ਕਾਲੇ ਘੇਰੇ ਹੋ ਜਾਂਦੇ ਆ ਉਹ ਵੀ ਉਹਦੇ ਨਾਲ ਸਹੀ ਹੋਣਗੇ। ਉਸ ਆਇਲ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਹਾਡੇ ਕੋਲ ਦੇਸੀ ਘਿਓ ਹੈਗਾ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਮੈਂ ਅੱਜ ਜਿਹੜਾ ਆਇਲ ਲੈ ਰਹੀ ਹਾਂ ਉਹ ਮੈਂ ਲੈ ਰਹੀ ਹਾਂ ਬਦਾਮ ਰੋਗਨ। ਸਭ ਤੋਂ ਪਹਿਲਾਂ ਬਦਾਮ ਰੋਗਨ ਲਓ, ਫੇਸ ਨੂੰ ਆਪਦੇ ਨੂੰ ਸਭ ਤੋਂ ਪਹਿਲਾਂ ਆਪਦੇ ਨੂੰ ਕਲੀਨ ਕਰ ਲਓ, ਫਿਰ ਹੀ ਤੁਸੀਂ ਉਹ ਆਇਲ ਆਪਦੇ ਫੇਸ ਦੇ ਉੱਪਰ ਅਪਲਾਈ ਕਰਿਆ ਕਰੋ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਦਾ ਆਇਲ ਲੈਣਾ, ਆਇਲ ਨੂੰ ਇਸ ਤਰ੍ਹਾਂ ਆਪਦੇ ਹੱਥਾਂ ਦੇ ਉੱਪਰ ਲੈ ਕੇ ਸਭ ਤੋਂ ਪਹਿਲਾਂ ਆਇਲ ਨੂੰ ਆਪਦੇ ਫੇਸ ਦੇ ਉੱਪਰ ਲਗਾ ਲੈਣਾ। ਤੇ ਸਭ ਤੋਂ ਪਹਿਲਾਂ ਜਿਹੜੀ ਉਸ ਤੋਂ ਬਾਅਦ ਜਿਹੜੀ ਸਭ ਤੋਂ ਪਹਿਲੀ ਐਕਸਰਸਾਈਜ਼ ਕਰਨੀ ਹੈ ਉਹ ਹੈਗੀ ਆ ਇਸ ਤਰ੍ਹਾਂ ਆਪਦੇ ਫਿੰਗਰਸ ਨਾਲ, ਉਹ ਹੈਗੀ ਆ ਵਾਲੀ ਆਇਲ। ਇਸ ਐਕਸਰਸਾਈਜ਼ ਨਾਲ ਜਿਹੜੀ ਤੁਹਾਡੇ ਫੇਸ ਦੇ ਉੱਪਰ ਲਾਈਨਸ ਸ਼ੋ ਹੋ ਰਹੀਆਂ ਉਹ ਵੀ ਠੀਕ ਹੋਣਗੀਆਂ, ਤੇ ਇਹਦੇ ਨਾਲ ਜਿਹੜੀ ਤੁਹਾਡੀ ਇਹ ਵੀ ਆਈਜ਼ ਦੀ ਸਕਿਨ ਲੂਜ਼ ਹੋ ਰਹੀ ਹੈ, ਨੀਚੇ ਨੂੰ ਇਕੱਠੀ ਹੋ ਰਹੀ ਹੈ, ਉਹ ਵੀ ਇਹਦੇ ਨਾਲ ਠੀਕ ਹੋਊਗੀ। ਜਾਂ ਆਹ ਵਾਲੀ ਜਗ੍ਹਾ ਤੇ ਤੁਹਾਡੇ ਲਾਈਨਸ ਪੈ ਰਹੀਆਂ ਉਹ ਵੀ ਇਹਦੇ ਨਾਲ ਸਹੀ ਹੋਣਗੀਆਂ। ਤੇ ਇਹ ਐਕਸਰਸਾਈਜ਼ ਤੁਸੀਂ ਪੰਦਰਾਂ ਵਾਰ ਤੁਸੀਂ ਰੈਗੂਲਰਲੀ ਰੋਜ਼ ਕਰਨੀ ਹੈ ਐਕਸਰਸਾਈਜ਼, ਪੰਦਰਾਂ ਪੰਦਰਾਂ ਵਾਰ ਤੁਸੀਂ ਐਕਸਰਸਾਈਜ਼ ਕਰਨੀ ਹੈ।
ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਦੂਸਰੀ ਐਕਸਰਸਾਈਜ਼ ਕਰਨੀ ਹੈ, ਉਹ ਹੈਗੀ ਆ ਸਕਿਨ ਨੂੰ ਇੱਥੋਂ ਆਪਦੇ ਨੂੰ ਕਰ ਲੈਣਾ, ਟਾਈਟ ਕਰ ਲੈਣਾ। ਫਿਰ ਉਸ ਤੋਂ ਬਾਅਦ ਸਰਕਲ ਮੋਸ਼ਨ ਦੇ ਵਿੱਚ ਇੱਦਾਂ ਇਹ ਐਕਸਰਸਾਈਜ਼ ਕਰਨੀ ਹੈ। ਤੇ ਇਹ ਵੀ ਐਕਸਰਸਾਈਜ਼ ਤੁਸੀਂ ਵਾਰ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ। ਫਿਰ ਉਸ ਤੋਂ ਬਾਅਦ ਜਿਹੜੀ ਤੀਸਰੀ ਐਕਸਰਸਾਈਜ਼ ਕਰਨੀ ਹੈ, ਸਭ ਤੋਂ ਪਹਿਲਾਂ ਜਿਹੜਾ ਪ੍ਰੈਸ਼ਰ ਪੁਆਇੰਟ ਤੁਸੀਂ ਪ੍ਰੈਸ ਕਰਨਾ, ਉਹ ਇੱਦਾਂ ਹੈ। ਪ੍ਰੈਸ਼ਰ ਪੁਆਇੰਟ ਤੁਸੀਂ ਇਹ ਵੀ ਪੰਦਰਾਂ ਪ੍ਰੈਸ਼ਰ ਪੁਆਇੰਟ ਪ੍ਰੈਸ ਕਰਨਾ। ਫਿਰ ਪ੍ਰੈਸ ਕਰਨ ਤੋਂ ਬਾਅਦ ਆਹ ਵਾਲੀ ਜਗ੍ਹਾ ਤੋਂ ਸਕਿਨ ਨੂੰ ਲੈ ਕੇ ਜਾਣਾ, ਉੱਪਰ ਨੂੰ ਲਿਫਟ ਕਰਨਾ। ਫਿਰ ਉਸ ਤੋਂ ਬਾਅਦ ਆਹ ਵਾਲਾ ਪ੍ਰੈਸ਼ਰ ਪੁਆਇੰਟ ਤੁਸੀਂ ਇੱਥੋਂ ਇਹਨੂੰ ਇਸ ਪ੍ਰੈਸ਼ਰ ਪੁਆਇੰਟ ਨੂੰ ਪ੍ਰੈਸ ਕਰਨਾ, ਫਿਰ ਛੱਡ ਦੇਣਾ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਇਸ ਪ੍ਰੈਸ਼ਰ ਪੁਆਇੰਟ ਨੂੰ ਪ੍ਰੈਸ ਕਰਨਾ। ਫਿਰ ਇੱਥੋਂ ਫਿਰ ਇਸ ਸਕਿਨ ਨੂੰ ਲੈ ਕੇ ਜਾਣਾ, ਉੱਪਰ ਨੂੰ ਲਿਫਟ ਕਰਨਾ। ਫਿਰ ਉਸ ਤੋਂ ਬਾਅਦ ਤੁਸੀਂ ਇਸ ਪ੍ਰੈਸ਼ਰ ਪੁਆਇੰਟ ਨੂੰ ਫਿਰ ਪ੍ਰੈਸ ਕਰਨਾ, ਫਿਰ ਲੈ ਕੇ ਜਾਣਾ, ਫਿਰ ਇਹਨੂੰ ਪ੍ਰੈਸ ਕਰਨਾ। ਇਹ ਐਕਸਰਸਾਈਜ਼ ਵੀ ਇਹ ਐਕਸਰਸਾਈਜ਼ ਵੀ ਤੁਸੀਂ ਪੰਦਰਾਂ ਵਾਰ ਹੀ ਕਰਨੀ ਹੈ। ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਹੈਗੀ ਆ, ਉਹ ਵੀ ਸਕਿਨ ਟਾਈਟ ਹੋਊਗੀ ਤੇ ਸਕਿਨ ਦੀ ਜਿਹੜੀ ਲਾਈਨਸ ਆ, ਉਹ ਠੀਕ ਹੋਣਗੀਆਂ ਤੇ ਮੱਥੇ ਦੀ ਸਕਿਨ ਜਿਹੜੀ ਲੂਜ਼ ਹੋ ਰਹੀ ਆ, ਉਹ ਟਾਈਟ ਹੋਊਗੀ। ਤੇ ਇੱਦਾਂ ਤੁਸੀਂ ਆਪਦੇ ਐਕਸਰਸਾਈਜ਼ ਇਹ ਤੁਸੀਂ ਰੈਗੂਲਰਲੀ ਰੋਜ਼ ਕਰਨੀ ਹੈ। ਆਪਦਾ ਪ੍ਰੋਪਰ ਆਪਦੇ ਪਾਣੀ ਵੀ ਦੋ ਤਿੰਨ ਲੀਟਰ ਆਪਦਾ ਰੈਗੂਲਰਲੀ ਤੁਸੀਂ ਪੀਣਾ। ਤੇ ਜੇ ਵੀਡੀਓ ਪਸੰਦ ਆਵੇ ਤਾਂ ਪਲੀਜ਼ ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ, ਬੈਲ ਬਟਨ ਨੂੰ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।